ਹਾਂਜੀ ਕਿਸਾਨ ਵੀਰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਤੰਦਰੁਸਤ ਹੋਵੋਗੇ। ਪੀਐਚ ਮਾਨ ਜਾਂ ਆਪਾਂ ਕਹਿ ਲਈਏ ਜ਼ਮੀਨ ਦੀ ਪੀਐਚ, ਮਿੱਟੀ ਦੀ ਸਾਡੀ ਦੀ ਪੀਐਚ, ਉਹਦਾ ਜ਼ਮੀਨ ਦੀ ਉਪਜਾਊ ਸ਼ਕਤੀ ਅਤੇ ਫਸਲੀ ਝਾੜ 'ਤੇ ਵੱਡਾ ਪ੍ਰਭਾਵ ਆ। ਚਾਹੇ ਕਿ ਸਾਨੂੰ ਜ਼ਿਆਦਾਤਰ ਆਪਾਂ ਇਹ ਇਸ ਗੱਲ ਵੱਲ ਧਿਆਨ ਨਹੀਂ ਦਿੰਦੇ, ਪਰ ਪੀਐਚ 'ਤੇ ਹੀ ਜਿਹੜੇ ਤੱਤ ਨੇ ਉਹ ਬੂਟੇ ਨੂੰ ਮਿਲਣੇ, ਫਸਲ ਨੂੰ ਜਿਹੜਾ ਵਾਧਾ ਮਿਲਣਾ ਅਤੇ ਝਾੜ ਅਲਟੀਮੇਟਲੀ ਮਿਲਣਾ, ਇਹ ਪੀਐਚ ਮਾਨ 'ਤੇ ਨਿਰਭਰ ਕਰਦਾ। ਇਹ ਮੈਂ ਨਾਲ ਦੀ ਇਹ ਕੁਛ ਕੁਛ ਨਾ ਵੀਡੀਓ ਮੈਂ ਬਹੁਤ ਟੈਕਨੀਕਲ ਨੇ ਇਹ, ਇਹਦੇ ਵਿੱਚ ਤੁਸੀਂ ਕਈ ਵਾਰ ਬੰਦਾ ਥੋੜ੍ਹਾ ਜਿਹਾ ਬੋਰ ਮਹਿਸੂਸ ਕਰਦਾ ਕਿ ਜ਼ਿਆਦਾ ਦਿਲਚਸਪੀ ਨਹੀਂ ਇਹਦੇ ਵਿੱਚ ਦਿਖਾਉਂਦੇ ਕਿਸਾਨ ਵੀਰ, ਪਰ ਇਹ ਤਕਨੀਕੀ ਗੱਲਾਂ ਮੈਂ ਕੋਸ਼ਿਸ਼ ਕਰਦਾ ਹੁੰਦਾ ਨਾਲ ਦੀ ਨਾਲ ਮੈਂ ਜਾਣਕਾਰੀ ਸਾਂਝੀ ਕਰਦੇ ਰਹਾਂ, ਕਿਉਂਕਿ ਦੂਜਾ ਤਾਂ ਆਪਣਾ ਜਿਹੜੇ ਨੋਰਮਲ ਹਲਕੀਆਂ ਫੁਲਕੀਆਂ ਜਾਣਕਾਰੀਆਂ ਤਾਂ ਚੱਲਦੀਆਂ ਰਹਿੰਦੀਆਂ, ਅਤੇ ਆਮ ਤੌਰ 'ਤੇ ਆਪਾਂ ਬਹੁਤਾ ਕਈ ਕਿਸਾਨ ਵੀਰ ਤਾਂ ਬੜਾ ਤਕਨੀਕੀ ਜਾਣਕਾਰੀ ਬੜੇ ਇੰਟਰਸਟ ਨਾਲ ਦੇਖਦੇ, ਕਈ ਕਿਸਾਨ ਵੀਰ ਨਹੀਂ ਦੇਖਦੇ, ਕਿਉਂਕਿ ਅਲਟੀਮੇਟਲੀ ਆਪਣਾ ਕੀ ਹੁੰਦਾ ਕਿ ਫਸਲ ਦੇ ਵਿੱਚ ਜ਼ਿਆਦਾਤਰ ਕੀ ਹੈ, ਮਾੜੀ ਜਿਹੀ ਪਲੱਤਣ ਨਜ਼ਰ ਆਈ, ਵਾਧਾ ਰੁਕਿਆ, ਆਪਣੇ ਕੋਲ ਇੱਕ ਹੀ ਜਿਹੜਾ ਉਹਦੇ ਵਾਸਤੇ ਸਲਿਊਸ਼ਨ ਹੈ ਕਿ ਯੂਰੀਆ ਜਾਂ ਡੀ ਏ ਪੀ। ਪਰ ਨਹੀਂ, ਜ਼ਮੀਨ ਦੀ ਹਾਲਤ ਦਿਨੋਂ ਦਿਨ ਵਿਗੜ ਰਹੀ ਹੈ। ਜ਼ਮੀਨ ਜਿਹੜੀ ਜ਼ਮੀਨ ਦਾ ਪੀਐਚ ਆ ਨਾ, ਜਾਂ ਜ਼ਮੀਨ ਦੀ ਬਣਤਰ, ਜਾਂ ਜ਼ਮੀਨ ਦੇ ਵਿੱਚ ਖੁਰਾਕੀ ਤੱਤ, ਉਹ ਆਪਾਂ ਉੱਪਰੋਂ ਵੀ ਐਡ ਕਰਦੇ ਹਾਂ, ਵਿੱਚ ਔਰਗੈਨਿਕ ਮੈਟਰ ਵਗੈਰਾ ਜੋ ਵੀ ਐਡ ਕਰਦੇ ਹਾਂ, ਪਰ ਉਹਦੇ ਵਿੱਚ ਜਿਹੜਾ ਮੁੱਖ ਰੋਲ ਹੁੰਦਾ, ਇੱਕ ਤਾਂ ਹੈ ਕਿ ਉਹ ਪੇਰੈਂਟ ਮਟੀਰੀਅਲ ਵੀ ਜਿਹੜੀਆਂ ਰੌਕਸ ਤੋਂ ਜਿਵੇਂ ਆਪਣੀਆਂ ਮਿੱਟੀਆਂ ਬਣੀਆਂ ਹੋਈਆਂ, ਦੂਸਰਾ ਵੱਡਾ ਰੋਲ ਨਾਲ ਹੁੰਦਾ ਕਿ ਪਾਣੀ ਉੱਥੇ ਕਿਸ ਤਰ੍ਹਾਂ ਲੱਗਦਾ, ਤੀਸਰਾ ਹੁੰਦਾ ਕਿ ਆਪਾਂ ਖਾਦ ਖੁਰਾਕ ਜਾਂ ਜ਼ਮੀਨ ਨੂੰ ਕੀ ਦੇ ਰਹੇ ਹਾਂ, ਅਤੇ ਪੀਐਚ ਦਾ ਉਹ 'ਚ ਵੱਡਾ ਰੋਲ ਹੈ। ਪੀਐਚ ਨੂੰ ਆਪਾਂ ਵੈਸੇ ਜੇ ਆਪਾਂ ਟੈਕਨੀਕਲੀ ਕਹੀਏ ਤਾਂ negative log of hydrogen ion activity ਕਹਿ ਦਿੰਦੇ ਹਾਂ, ਜਿਹਦਾ ਕਿ ਨਿਊਟਰੀਐਂਟ ਅਵੇਲੇਬਿਲਟੀ ਅਤੇ ਤੱਤਾਂ ਦੀ, ਖੁਰਾਕੀ ਤੱਤਾਂ ਦੀ ਉਪਲਬਧਤਾ, ਸੋਇਲ ਦੀ ਫਿਜ਼ੀਕਲ ਕੰਡੀਸ਼ਨ 'ਤੇ ਅਤੇ ਬੂਟਿਆਂ ਦੀ ਗਰੋਥ ਦੇ ਉੱਤੇ ਵੱਡਾ ਪ੍ਰਭਾਵ ਹੈ। ਖੁਰਾਕੀ ਤੱਤ ਨੇ ਹੁਣ ਆਪਣੀਆਂ ਜ਼ਮੀਨਾਂ ਜ਼ਿਆਦਾਤਰ ਜਿਹੜੀਆਂ ਪਹਾੜੀ ਇਲਾਕਿਆਂ 'ਚ ਜਾਂ ਨੀਮ ਪਹਾੜੀ ਇਲਾਕਿਆਂ 'ਚ ਜਿੱਥੇ ਮੀਂਹ ਜ਼ਿਆਦਾ ਪੈਂਦੇ, ਉੱਥੋਂ ਦੀਆਂ ਜਿਹੜੀਆਂ ਜ਼ਮੀਨਾਂ ਹੁੰਦੀਆਂ ਉਹ ਜ਼ਿਆਦਾਤਰ ਪੀਐਚ ਹੈ ਜਿਹੜੀ ਉਹ ਨੋਰਮਲ ਤੋਂ ਡਾਊਨ ਵਾਲੇ ਪਾਸੇ ਨੂੰ ਹੁੰਦੀ, ਐਸਿਡਿਕ ਵਾਲੇ ਪਾਸੇ ਨੂੰ। ਜਿਹੜੀ ਆਪਣੇ ਜ਼ਮੀਨਾਂ ਨੇ ਜ਼ਿਆਦਾਤਰ ਪੰਜਾਬ ਲਾ ਲਈਏ, ਹਰਿਆਣਾ ਲਾ ਲਈਏ, ਰਾਜਸਥਾਨ ਲਾ ਲਈਏ, ਇਹਨਾਂ ਦੀ ਪੀਐਚ ਐਸਿਡਿਕ ਨਹੀਂ ਹੋਊ, ਇਹਨਾਂ ਦੀ ਪੀਐਚ ਹੈ ਜਿਹੜੀ ਅਲਕਲਾਈਨ ਹੋਊਗੀ। ਐਸਿਡਿਕ ਜਾਂ ਅਲਕਲਾਈਨ ਨੂੰ ਆਪਾਂ ਜਿਹੜੀ ਹੈਗੀ ਅਲਕਲਾਈਨਟੀ ਉਹ ਪੀਐਚ 'ਤੇ ਡਿਪੈਂਡੈਂਟ ਹੈ, ਅਤੇ ਨੋਰਮਲ ਪੀਐਚ ਆਪਾਂ ਸੱਤ ਗਿਣਦੇ ਹਾਂ, ਮਤਲਬ ਟੋਟਲ ਚੌਦਾਂ ਪੁਆਇੰਟ ਨੇ, ਚੌਦਾਂ 'ਚੋਂ ਜੇ ਆਪਾਂ ਕਹੀਏ ਅੱਧ ਕਰ ਲਈਏ ਸੱਤ, ਸੱਤ ਆ ਜਿਹੜਾ ਨਿਊਟਰਲ ਹੈ, ਸੱਤ ਤੋਂ ਥੱਲੇ ਪਾਸੇ ਐਸਿਡਿਕ, ਉੱਤੇ ਪਾਸੇ ਅਲਕਲਾਈਨ, ਖਾਰਾਪਣ ਜਿਹਨੂੰ ਆਪਾਂ ਕਹਿ ਦਈਏ। ਨੋਰਮਲੀ ਆਪਾਂ ਸਾਢੇ ਛੇ ਤੋਂ ਸਾਢੇ ਸੱਤ ਦੇ ਵਿੱਚ ਜਿਹੜੇ ਖੁਰਾਕੀ ਤੱਤ ਆ ਫਸਲ ਨੂੰ ਬੜੇ ਵਧੀਆ ਉਪਲਬਧ ਹੁੰਦੇ ਆ, ਜ਼ਮੀਨ ਬੜੀ ਉਪਜਾਊ ਹੁੰਦੀ ਹੈ, ਫਸਲ ਦਾ ਝਾੜ ਬੜਾ ਵਧੀਆ ਹੁੰਦਾ ਅਤੇ ਮਤਲਬ ਸੀਮਤ ਖਰਚੇ 'ਚ ਆਪਾਂ ਬਹੁਤ ਵਧੀਆ ਜਿਹੜਾ ਕਹਿ ਸਕਦੇ ਹਾਂ ਕਿ ਆਪਾਂ ਨੂੰ ਕੋਈ ਵਾਧੂ ਕੁਛ ਕਰਨਾ ਨਹੀਂ ਪੈਂਦਾ। ਪਰ ਆਪਣੀਆਂ ਜ ਜਿਹੜੀਆਂ ਪੀ ਐਚ ਆ ਜ਼ਮੀਨਾਂ ਦੀ ਸਾਢੇ ਸੱਤ ਤੋਂ ਉੱਪਰ ਵਾਲੇ ਪਾਸੇ ਨੂੰ ਜੇ ਕਹਿ ਦਈਏ ਅੱਠ, ਸਵਾ ਅੱਠ, ਸਾਢੇ ਅੱਠ ਤੱਕ ਵੀ ਪੀ ਐਚ ਆਪਣੇ ਮਿਲ ਜਾਂਦੀ ਹੈ। ਸਾਢੇ ਸੱਤ ਤੱਕ ਠੀਕ ਹੈ। ਪੀ ਐਚ ਹੁਣ ਆਪਣੀ ਘਟਾ ਕਿਵੇਂ ਸਕਦੇ ਹਾਂ ਜਾਂ ਆਪਾਂ ਜਿਹੜੀ ਹੈਗੀ ਖੁਰਾਕੀ ਤੱਤਾਂ ਦੀ ਉਪਲਬਧਤਾ ਕਿਵੇਂ ਵਧਾ ਸਕਦੇ ਹਾਂ? ਹੁਣ ਇਹ ਤਾਂ ਹੈ ਨਹੀਂ ਗਾ ਕਿ ਜੇ ਉਹ 'ਚ ਖਾਰੀ ਪਾਉਣਾ ਤਾਂ ਆਪਾਂ ਉਹ 'ਚ ਐਸਿਡ ਕੋਈ ਬਾਹਰੋਂ ਲਿਆ ਕੇ ਪਾ ਦਈਏ, ਸਲਫਿਊਰਿਕ ਐਸਿਡ ਪਾ ਦਈਏ, ਨਹੀਂ, ਉਹਦੇ ਨਾਲ ਜ਼ਮੀਨ ਖਰਾਬ ਹੁੰਦੀ ਹੈ, ਉਹ ਆਪਾਂ ਪਾ ਹੀ ਨਹੀਂ ਸਕਦੇ, ਉਹ ਕੋਈ ਰੈਮਡੀ ਨਹੀਂ ਹੈਗੀ। ਹੁਣ ਆਪਾਂ ਪਹਿਲਾਂ ਸਮਝ ਗਏ ਕਿ ਜਿੱਥੇ ਜਿਹੜੇ ਤੁਹਾਡੇ ਖੁਰਾਕੀ ਤੱਤ ਹੈ, ਜਦੋਂ ਪੀ ਐਚ ਖਾਰੇਪਣ 'ਚ ਜਿਹੜੀ ਪੀ ਐਚ ਉੱਪਰ ਹੋਣੀ ਨਾ ਸੱਤ, ਸਾਢੇ ਸੱਤ ਤੋਂ ਉੱਪਰ ਆ ਜਿਹੜੇ, ਉਹਦੇ ਵਿੱਚ ਦੋ ਤਰ੍ਹਾਂ ਦੀਆਂ ਕੰਡੀਸ਼ਨਾਂ ਹੁੰਦੀਆਂ। ਇੱਕ ਤਾਂ ਸਲਾਈਨ ਸੋਇਲ ਆਪਾਂ ਕਹਿ ਲਈਏ, ਜਿਹਦੇ ਵਿੱਚ ਕੈਲਸ਼ੀਅਮ ਅਤੇ ਮੈਗਨੀਸ਼ੀਅਮ ਦੇ ਕਾਰਬੋਨੇਟ ਬਾਈਕਾਰਬੋਨੇਟ ਜ਼ਿਆਦਾ ਹੁੰਦੇ। ਇੱਕ ਸੋਡਿਕ ਸੋਇਲ ਹੁੰਦੀ ਹੈ, ਜਿਹਦੇ ਵਿੱਚ ਸੋਡੀਅਮ ਵਾਲੇ ਤੱਤ ਜ਼ਿਆਦਾ ਹੁੰਦੇ ਆ। ਬਾਕੀ ਖੁਰਾਕੀ ਤੱਤਾਂ ਦੀ ਉਪਲਬਧਤਾ ਸਾਢੇ ਸੱਤ ਤੋਂ ਉੱਪਰ ਘੱਟ ਜਾਂਦੀ ਹੈ, ਜਿਹਦੇ ਵਿੱਚ ਨਾਈਟ੍ਰੋਜਨ ਜਿਹੜੀ ਉਹ ਅੱਠ ਤੱਕ ਠੀਕ ਮਿਲਦੀ ਰਹਿੰਦੀ ਹੈ, ਫਾਸਫੋਰਸ ਹੈ, ਪੋਟਾਸ਼ ਹੈ, ਇਹ ਸਾਢੇ ਸੱਤ ਤੋਂ ਉੱਪਰ ਬਹੁਤ ਇਹਨਾਂ ਦੀ ਅਵੇਲੇਬਿਲਟੀ ਘੱਟ ਜਾਂਦੀ ਹੈ। ਫਿਰ ਆ ਗਿਆ ਆਇਰਨ ਆ ਗਿਆ, ਮੈਂਗਨੀਜ਼ ਆ ਗਿਆ, ਜ਼ਿੰਕ ਆ ਗਿਆ, ਬੋਰਨ ਆ ਗਿਆ, ਕੋਪਰ ਆ ਗਿਆ। ਇਹ ਸਾਰੇ ਜਿਹੜੇ ਹੈਗੇ ਆ ਇਹ ਐਸਿਡ ਲਵਿੰਗ ਜਿਹੜੇ ਨਿਊਟਰੀਐਂਟ ਆ, ਮਤਲਬ ਇਹਨਾਂ ਦੀ ਉਪਲਬਧਤਾ ਪੰਜ ਤੋਂ ਸਾਢੇ ਛੇ ਜਾਂ ਹੱਦ ਸੱਤ ਤੱਕ ਹੁੰਦੀ ਹੈ। ਉਦੋਂ ਉੱਪਰ ਇਹਨਾਂ ਦੀ ਉਪਲਬਧਤਾ ਬਹੁਤ ਘੱਟ ਜਾਂਦੀ ਹੈ, ਜਾਂ ਆਪਾਂ ਜਦੋਂ ਪਾਉਂਦੇ ਹਾਂ ਉੱਪਰੋਂ ਤਾਂ ਉਹ ਨਾਨ ਅਵੇਲੇਬਲ ਫੋਰਮ ਦੇ ਵਿੱਚ ਵੀ ਚੇਂਜ ਹੋ ਸਕਦੇ ਆ। ਹੁਣ ਜੇ ਆਪਾਂ ਪਾਰਟੀਕੂਲਰ ਜੇ ਆਪਾਂ ਝੋਨੇ ਦੇ ਬਾਰੇ ਗੱਲ ਕਰੀਏ, ਹੁਣ ਝੋਨੇ ਦੇ ਵਿੱਚ ਆਮ ਤੌਰ 'ਤੇ ਕਿਸਾਨ ਵੀਰ ਕਹਿੰਦੇ ਆ ਯਾਰ ਪਾਣੀ ਚੰਗਾ ਹੋਵੇ, ਝਾੜ ਵਧੀਆ ਹੋ ਜੂ। ਉਹਦਾ ਕਾਰਨ ਕੀ ਬਣਦਾ? ਇੱਕ ਪਾਣੀ ਹੁੰਦਾ ਜਿਹਦੇ ਵਿੱਚ ਆਪਣੇ ਕਹਿ ਦਈਏ ਕਿ ਕੈਲਸ਼ੀਅਮ ਜਾਂ ਮੈਗਨੀਸ਼ੀਅਮ ਦੇ ਸਾਲਟ ਜ਼ਿਆਦਾ ਆ ਜਾਂਦੇ ਆ, ਜਿਹਦੇ ਆਪਾਂ ਚੈੱਕ ਨਹੀਂ ਕਰਾਉਂਦੇ ਪਾਣੀ ਵੀ ਆਪਾਂ ਨੂੰ ਪਤਾ ਲੱਗ ਜੂ ਚਿੱਟਾ ਸ਼ੋਰਾ ਜਾਂ ਕਾਲਾ ਸ਼ੋਰਾ, ਕਿਉਂਕਿ ਜ਼ਮੀਨ 'ਚੋਂ ਹੀ ਪਾਣੀ 'ਚੋਂ ਹੀ ਜ਼ਮੀਨ 'ਚ ਸਾਲਟ ਜ਼ਿਆਦਾ ਜਮ੍ਹਾਂ ਹੁੰਦੇ ਨਾ। ਜਿੱਥੇ ਇੱਕ ਜ਼ਮੀਨ ਆ ਜਿਹੜੀ ਠੀਕ ਆ ਪਰ ਉੱਥੇ ਪਾਣੀ ਮਾੜਾ ਲੱਗ ਰਿਹਾ, ਤਾਂ ਹੌਲੀ ਹੌਲੀ ਜ਼ਮੀਨ ਵੀ ਮਾੜੀ ਹੋ ਜਾਂਦੀ ਹੈ। ਜੇ ਆਪਣੀ ਜ਼ਮੀਨ ਥੋੜ੍ਹੀ ਜਿਹੀ ਪੀ ਐਚ ਹਾਈ ਪਰ ਉੱਥੇ ਪਾਣੀ ਚੰਗਾ ਲੱਗਦਾ, ਤਾਂ ਉਹ ਜ਼ਮੀਨ ਆ ਜਿਹੜੀ ਪਾਣੀ ਨਾਲ ਖਰਾਬ ਨਹੀਂ ਹੋਊ, ਪਰ ਉਹਦੇ ਵਿੱਚ ਆਪਾਂ ਉਹਨੂੰ ਸੁਧਾਰ ਕੇ ਅਤੇ ਬੜੀ ਵਧੀਆ ਆਪਾਂ ਜਿਹੜਾ ਹੈਗਾ ਝਾੜ ਲੈ ਸਕਦੇ ਹਾਂ। ਤਾਂ ਜਿਹੜਾ ਆਪਾਂ ਕਹਿ ਲਈਏ ਕਿ ਖੁਰਾਕੀ ਤੱਤਾਂ ਦੀ ਉਪਲਬਧਤਾ ਹੈ, ਇਹ ਸਾਰੇ ਤੱਤ ਆ ਜਿਹੜੇ ਉਹ ਜਿਵੇਂ ਮੈਂ ਗੱਲ ਕਰ ਰਿਹਾ ਸੀ ਕਿ ਜਿਹੜਾ ਚੰਗਾ ਪਾਣੀ ਆਪਾਂ ਕਹਿ ਦਈਏ ਝੋਨੇ, ਜਦੋਂ ਸਬਮਰਜੈਂਸ ਹੁੰਦੀ ਹੈ ਨਾ, ਸਬਮਰਜ ਕੰਡੀਸ਼ਨਾਂ ਹੁੰਦੀਆਂ, ਜਿਵੇਂ ਮੰਨ ਲਓ ਆਪਾਂ ਪਾਣੀ ਖੇਤ ਦੇ ਵਿੱਚ ਖੜ੍ਹਾਉਂਦੇ ਹਾਂ, ਜੇ ਉਹ ਪਾਣੀ ਚੰਗਾ, ਉਹਨੇ ਜਿਹੜੀ ਪੀ ਐਚ ਆ ਥੋੜ੍ਹੀ ਸਬਮਰਜ ਕੰਡੀਸ਼ਨ ਦੇ ਵਿੱਚ ਜਿਹੜੇ ਕੈਲਸ਼ੀਅਮ ਮੈਗਨੀਸ਼ੀਅਮ ਦੇ ਕਾਰਬੋਨੇਟ ਬਾਈਕਾਰਬੋਨੇਟ ਪਏ ਆ ਨਾ, ਜਿਹੜੇ ਕਾਰਬੋਨੇਟਸ ਆ ਖਾਸ ਤੌਰ 'ਤੇ, ਉਹ ਪਾਣੀ ਦੇ ਨਾਲ ਜਿਹੜੇ ਹਾਈਡਰੋਲਿਸਿਸ ਹੋ ਕੇ ਉਹਨਾਂ ਦੀ ਕਾਰਬਨ ਡਾਈਆਕਸਾਈਡ ਰਿਲੀਜ਼ ਕਰਦੇ। ਕਾਰਬਨ ਡਾਈਆਕਸਾਈਡ ਆ ਜਿਹੜੀ ਉਹਨੇ ਫਿਰ ਪਾਣੀ ਦੇ ਨਾਲ ਕਰਕੇ ਜਿਹੜੀ ਰਿਐਕਸ਼ਨ ਕਰਕੇ ਉਹ ਕਾਰਬੋਨਿਕ ਐਸਿਡ ਟੈਂਪਰੇਰੀ ਤੌਰ 'ਤੇ ਬਣਾਉਣ ਦੀ, ਜਿਹਦੇ ਨਾਲ ਪੀ ਐਚ ਆ ਜਿਹੜੀ ਉਹ ਡਾਊਨ ਆ ਜਾਂਦੀ ਹੈ, ਸਾਢੇ ਛੇ ਤੋਂ ਸਾਢੇ ਸੱਤ ਦੇ ਵਿਚਾਲੇ ਆ ਜਾਂਦੀ ਹੈ, ਤੱਤਾਂ ਦੀ ਅਵੇਲੇਬਿਲਟੀ ਚੰਗੀ ਹੋ ਜਾਂਦੀ ਹੈ।
ਅਤੇ ਫਸਲ ਨੂੰ ਜਿਹੜੀ ਹੈਗੀ ਆ ਖੁਰਾਕ ਵਧੀਆ ਲੱਗਣ ਲੱਗ ਪੈਂਦੀ ਹੈ। ਪਰ ਜੇ ਆਪਣੇ ਖੇਤ ਦੇ ਵਿੱਚ ਪਾਣੀ ਦੀ ਕੁਆਲਿਟੀ ਵੀ ਡਾਊਨ, ਪਾਣੀ ਹੁਣ ਆਪਾਂ ਡੂੰਘੇ ਜਾ ਰਹੇ, ਡੂੰਘੇ ਜਿਵੇਂ ਜਿਵੇਂ ਬੋਰ ਕਰਾਂਗੇ, ਪਾਣੀ ਜਿਹੜਾ ਹੈਗਾ ਜ਼ਰੂਰੀ ਨਹੀਂ ਬਹੁਤ ਚੰਗਾ ਨਿਕਲੂਗਾ, ਕਿਉਂਕਿ ਥੱਲੇ ਰੌਕਸ ਪਈਆਂ ਨੇ, ਉਹ 'ਚੋਂ ਵੀ ਜਿਹੜੀਆਂ ਹੈਵੀ ਮੈਟਲ ਹੈ ਜਾਂ ਜਿਹੜੇ ਹੈਗੇ ਆ ਸਾਲਟ ਵੱਧ ਘੁਲ ਘੁਲ ਕੇ ਉੱਪਰ ਆਉਣਗੇ ਅਤੇ ਉਹ ਜ਼ਮੀਨ ਦੀ ਖੁਰਾ ਜਿਹੜੀ ਸਿਹਤ ਨੂੰ ਉਹ ਵੀ ਮਾੜਾ ਕਰ ਸਕਦੇ ਆ। ਤਾਂ ਜਿੱਥੇ ਆਪਣੀ ਆ ਗਈ ਸੋਡੀਅਮ ਵਾਲੇ ਤੱਤ ਜ਼ਿਆਦਾ ਆ ਗਏ, ਉਹ ਉੱਥੇ ਜਿਹੜਾ ਹੈਗਾ ਜਿਵੇਂ ਪਾਣੀ ਘੱਟ ਜੀ ਨਾਲ ਜ਼ਮੀਨ ਬੜੀ ਸਖਤ ਹੋ ਜਾਂਦੀ ਹੈ, ਬੂਟਿਆਂ ਨੂੰ ਜਿਹੜੀ ਹੈਗੀ ਹੈ ਜੜ੍ਹਾਂ ਨੂੰ ਗਰੋਥ ਨਹੀਂ ਮਿਲਦੀ ਗੀ ਅਤੇ ਬਹੁਤ ਫਸਲੀ ਝਾੜ ਘੱਟ ਜਾਂਦਾ ਹੈਗਾ, ਚਾਹੇ ਕੈਲਸ਼ੀਅਮ ਮੈਗਨੀਸ਼ੀਅਮ ਦੇ ਸਾਲਟਾਂ 'ਚ ਵੀ ਘੱਟਦਾ। ਜਦੋਂ ਪੀ ਐਚ ਤੁਹਾਡੀ ਸਾਢੇ ਸੱਤ ਤੋਂ ਉੱਪਰ, ਉੱਥੇ ਕੈਲਸ਼ੀਅਮ, ਮੈਗਨੀਸ਼ੀਅਮ, ਸੋਡੀਅਮ ਵਾਧੂ ਹੋਊਗਾ, ਹੋਰ ਖੁਰਾਕੀ ਤੱਤ ਆ ਜਿਹੜੀ ਉਹਨਾਂ ਦੀ ਉਪਲਬਧਤਾ ਘੱਟ ਹੋਊਗੀ। ਤਾਂ ਜਿਹੜੀ ਆਪਾਂ ਜਿਪਸਮ ਕਹਿ ਦਿੰਦੇ ਹਾਂ, ਇਹ ਤੁਹਾਡੇ ਸੋਡਿਕ ਸੋਇਲ 'ਚ ਕੰਮ ਆਉਂਦੀ ਹੈ ਜਿੱਥੇ ਸੋਡੀਅਮ ਜ਼ਿਆਦਾ, ਉਹਨੂੰ ਆਪਾਂ ਕਾਲਾ ਸ਼ੋਰਾ ਕਹਿ ਦਿੰਦੇ ਹਾਂ। ਸੋਡੀਅਮ ਦੇ ਕਾਰਬੋਨੇਟ, ਬਾਈਕਾਰਬੋਨੇਟ ਜ਼ਿਆਦਾ ਆ, ਫਿਰ ਉਹਨੂੰ ਆਪਾਂ ਰਿਪਲੇਸ ਕਰਦੇ ਹਾਂ ਜਿਪਸਮ ਪਾ ਕੇ। ਜਿਪਸਮ ਕੀ ਹੁੰਦੀ? ਕੈਲਸ਼ੀਅਮ ਸਲਫੇਟ ਹੁੰਦਾ। ਕੈਲਸ਼ੀਅਮ ਸਲਫੇਟ ਡਾਈਹਾਈਡਰੇਟ ਸੱਤਰ ਪਰਸੈਂਟ ਕੰਟੈਂਟ 'ਚ ਤੁਹਾਨੂੰ ਮਿਲੂਗਾ ਕੈਲਸ਼ੀਅਮ ਸਲਫੇਟ 'ਚ। ਇਹ 'ਚ ਕੈਲਸ਼ੀਅਮ ਅਤੇ ਸਲਫਰ ਹੁੰਦਾ। ਐਨਹਾਈਡਰਸ ਫਾਰਮ ਹੋਵੇ ਜੇ, ਉਹ 'ਚ ਕੈਲਸ਼ੀਅਮ ਤੇਈ ਕੁ ਪਰਸੈਂਟ ਹੁੰਦਾ, ਸਲਫਰ ਅਠਾਰਾਂ ਪੁਆਇੰਟ ਛੇ ਕੁ ਹੁੰਦਾ, ਤੇਈ ਪੁਆਇੰਟ ਤਿੰਨ, ਅਠਾਰਾਂ ਪੁਆਇੰਟ ਛੇ। ਜੇ ਹਾਈਡਰੇਟਡ ਫਾਰਮ 'ਚ ਆ ਤਾਂ ਉਹ ਕੈਲਸ਼ੀਅਮ ਉਨੱਤੀ ਪਰਸੈਂਟ ਆ, ਸਲਫਰ ਤੇਈ ਚੌਵੀ ਪਰਸੈਂਟ ਦੇ ਨੇੜੇ ਤੇੜੇ ਹੁੰਦਾ ਹੈਗਾ। ਤਾਂ ਸਲਫਰ ਅਤੇ ਕੈਲਸ਼ੀਅਮ ਇਹ ਜਿਹੜੇ ਹੈਗੇ ਆ ਉਹ ਜ਼ਮੀਨ ਨੂੰ ਸੁਧਾਰ ਕਰ ਦਿੰਦੇ ਆ, ਕਿਉਂਕਿ ਜਦੋਂ ਕੈਲਸ਼ੀਅਮ ਸਲਫੇਟ ਪਾਉਣੇ ਆ ਤਾਂ ਜਿਹੜਾ ਸੋਡੀਅਮ ਆ ਉਹ ਸੋਡੀਅਮ ਸਲਫੇਟ ਬਣ ਕੇ ਥੱਲੇ ਚਲਿਆ ਜਾਂਦਾ ਅਤੇ ਕੈਲਸ਼ੀਅਮ ਉੱਥੇ ਆ ਜਾਂਦਾ ਅਤੇ ਜ਼ਮੀਨ ਆ ਜਿਹੜੀ ਉਹ ਹਵਾਦਾਰ ਹੋ ਜਾਂਦੀ, ਪਲੱਸ ਸਲਫਰ ਆ ਜਿਹੜਾ ਉਹ ਪੀ ਐਚ ਡਾਊਨ ਕਰਨ 'ਚ ਮਦਦ ਕਰਦਾ। ਪਰ ਜੇ ਤੁਹਾਡੇ ਪਹਿਲਾਂ ਹੀ ਕੈਲਸ਼ੀਅਮ ਅਤੇ ਮੈਗਨੀਸ਼ੀਅਮ ਵਾਲੇ ਸਾਲਟ ਨੇ, ਚਿੱਟਾ ਸ਼ੋਰਾ ਪਿਆ, ਉੱਤੋਂ ਤੁਸੀਂ ਜਿਪਸਮ ਹੋਰ ਐਡ ਕਰਤਾ, ਤਾਂ ਫਿਰ ਤੁਹਾਡੀ ਜ਼ਮੀਨ ਦੇ ਵਿੱਚ ਕੈਲਸ਼ੀਅਮ ਹੋਰ ਐਡ ਹੋ ਜੂ, ਉਹ ਰਿਪਲੇਸ ਨਹੀਂ ਹੋਣਾ, ਉਹ ਤੁਹਾਡੀ ਜ਼ਮੀਨ ਆ ਜਿਹੜੀ ਉਹ ਖਰਾਬ ਹੋਊਗੀ। ਇਸੇ ਕਰਕੇ ਆਪਾਂ ਕਹਿੰਦੇ ਨਾ ਜ਼ਮੀਨ ਚੈੱਕ ਜਿਹੜੀ ਹੈਗੀ ਹੈ, ਟੈ ਟੈਸਟ ਕਰਾਓ, ਪਾਣੀ ਚੈੱਕ ਕਰਾਓ। ਇਹ ਜਿਹੜੀ ਪੀ ਐਚ, ਐਕਸਚੇਂਜੇਬਲ ਸੋਡੀਅਮ ਪਰਸੈਂਟੇਜ ਅਤੇ E C, exchangeable electrical conductivity, E C, E S P, P H, ਇਹ ਜਦੋਂ ਤੁਸੀਂ ਟੈਸਟ ਕਰਾਉਣੇ ਨਾ ਮਿੱਟੀ ਵੀ ਆਪਣਾ ਕਾਲਾ ਸ਼ੋਰਾ, ਚਿੱਟਾ ਸ਼ੋਰਾ, ਤਾਂ ਇਹ ਤਿੰਨ ਚੀਜ਼ਾਂ ਦੇਖੀਆਂ ਜਾਂਦੀਆਂ। ਇਹਦੇ ਬੇਸ 'ਤੇ ਜਿਹੜਾ ਤੁਹਾਨੂੰ ਜਿਹੜੀ ਰਿਕਮੈਂਡੇਸ਼ਨ ਦਿੱਤੀ ਜਾਂਦੀ, ਜੇ ਕਾਲਾ ਸ਼ੋਰਾ ਤਾਂ ਜਿਪਸਮ ਦੀ ਰਿਕਮੈਂਡੇਸ਼ਨ ਮੰਨ ਲਓ ਦੋ ਗੱਟੇ ਪਾ ਲਓ, ਤਿੰਨ ਪਾ ਲਓ, ਜੋ ਵੀ ਦੱਸਿਆ ਜਾਂਦਾ। ਅਤੇ ਜੇ ਤੁਹਾਡੇ ਚਿੱਟਾ ਸ਼ੋਰਾ ਤਾਂ ਫਿਰ ਤੁਹਾਨੂੰ ਜਿਹੜੀ ਰੈਮੇਡੀ ਕੀ ਦੱਸੀ ਜਾਂਦੀ ਹੈ? ਹਰੀ ਖਾਦ, ਰੂੜੀ ਖਾਦ ਅਤੇ ਫਸਲੀ ਰਹਿੰਦ ਖੂੰਹਦ ਜ਼ਮੀਨ 'ਚ ਵਾਹੋ। ਉਹਦਾ ਕਾਰਨ ਕੀ ਹੈ? ਹਰੀ ਖਾਦ ਆ ਜਿਹੜੀ ਜ਼ਮੀਨ ਵਾਸਤੇ ਇੱਕ ਵਰਦਾਨ ਹੈ। ਹਰੀ ਖਾਦ ਦਾਲਾਂ ਫਸਲਾਂ, ਦਾਲਾਂ ਵਾਲੀਆਂ ਜਿਹੜੀਆਂ ਫਲੀਦਾਰ ਫਸਲਾਂ ਨੇ, ਜਿਨ੍ਹਾਂ ਦੀਆਂ ਜੜ੍ਹਾਂ 'ਚ ਗੰਢਾਂ ਹੁੰਦੀਆਂ ਨੇ, ਜਿਹੜੀ ਮਰਜ਼ੀ ਕਰ ਲਓ, ਫਲੀਦਾਰ ਫਸਲਾਂ ਜਿਨ੍ਹਾਂ ਦੀਆਂ ਜੜ੍ਹਾਂ 'ਚ ਗੰਢਾਂ ਹੁੰਦੀਆਂ, ਜਿਹਦੇ ਵਿੱਚ ਤੁਸੀਂ ਰਵਾਂ, ਜੰਤਰ, ਮੂੰਗੀ, ਸਣ, ਜਿਹੜੀ ਮਰਜ਼ੀ ਫਸਲ ਕਰੋ, ਇਹ ਫਸਲ ਜ਼ਮੀਨ ਵਾਸਤੇ ਬੜਾ ਵਰਦਾਨ ਹੁੰਦਾ। ਜਦੋਂ ਕਿ ਜਦੋਂ ਇਹਨੇ ਡੀਕੰਪੋਜ਼ ਹੋਣਾ ਤਾਂ ਉਹਦਾ ਜਿਹੜਾ ਹੈਗਾ ਔਰਗੈਨਿਕ ਮੈਟਰ ਡੀਕੰਪੋਜੀਸ਼ਨ ਹੁੰਦੀ, ਤਾਂ ਕੁਦਰਤੀ ਤੌਰ 'ਤੇ ਜਿਹੜੇ ਐਸਿਡ ਬਣਦੇ ਜ਼ਮੀਨ ਦੇ ਵਿੱਚ, organic acids, humic acid, fulvic acid, ਜਿਹੜੇ ਕਿ ਪੀ ਐਚ ਨੂੰ ਬੜਾ ਜਿਹੜਾ ਨਿਯੰਤਰਿਤ ਕਰਦੇ, ਸਾਢੇ ਛੇ ਤੋਂ ਸਾਢੇ ਸੱਤ ਦੇ ਵਿਚਾਲੇ ਜਿਹੜੀ ਪੀ ਐਚ ਲੈ ਕੇ ਆਉਂਦੇ ਆ। ਅਤੇ ਫਸਲੀ ਰਹਿੰਦ ਖੂੰਹਦ ਵੀ ਐਵੇਂ ਹੈ, ਜਦੋਂ ਡੀਕੰਪੋਜ਼ ਹੋਣਾ, ਨਾਲੇ ਜਿਹੜੇ ਤੁਹਾਡੇ ਸੂਖਮ ਜੀਵ ਹੈ ਜ਼ਮੀਨ ਦੇ ਵਿੱਚ, ਉਹਨਾਂ ਨੂੰ ਬੜਾ ਵਧੀਆ ਵਾਤਾਵਰਨ ਮਿਲਦਾ ਅਤੇ ਉਹ ਡੀਕੰਪੋਜ਼ ਕਰ ਕਰਕੇ ਜਿਹੜੀ ਫਸਲ ਨੂੰ ਬੜਾ ਜਿਹੜਾ ਹੈਗਾ ਖੁਰਾਕੀ ਤੱਤ ਉਪਲਬਧ ਕਰਾਉਂਦੇ ਆ। ਅਤੇ ਜਦ ਜਿੱਥੇ ਤੁਸੀਂ ਹਰੀ ਖਾਦ, ਰੂੜੀ ਖਾਦ ਅਤੇ ਫਸਲੀ ਰਹਿੰਦ ਖੂੰਹਦ ਵਾਹੁਣ ਲੱਗ ਪਏ, ਜੇ ਜ਼ਮੀਨ ਤੁਹਾਡੀ ਮਾੜੀ ਵੀ ਹੈ, ਘੱਟੋ ਘੱਟ ਦੋ ਤਿੰਨ ਸਾਲ ਦੀ ਪ੍ਰੋਸੈਸ ਆ, ਉਦੋਂ ਬਾਅਦ ਤੁਹਾਨੂੰ ਰਿਜ਼ਲਟ ਨਜ਼ਰ ਆਉਂਦੇ ਆ, ਤੁਹਾਡੀ ਜ਼ਮੀਨ ਬਹੁਤ ਸ਼ਾਨਦਾਰ ਅਤੇ ਚੰਗੀ ਸਿਹਤ ਵਾਲੀ ਬਣ ਜਾਂਦੀ ਹੈ। ਜਿਵੇਂ ਆਪਣੇ ਦੋ ਨੰਬਰ ਜਾਂ ਢਾਈ ਨੰਬਰ ਪਾਣੀ ਵੀ ਹੈ ਨਾ, ਜਿੱਥੇ ਤੁਸੀਂ ਹਰੀ ਖਾਦ ਕਰਦੇ ਰਹਿੰਦੇ, ਫਿਰ ਵੀ ਤੁਹਾਨੂੰ ਝਾੜ ਚੰਗਾ ਮਿਲਦਾ ਰਹਿੰਦਾ। ਜਿੱਥੇ ਜਿੱਥੇ ਤੁਹਾਡੇ ਨਾਲ ਥੋੜ੍ਹਾ ਬਹੁਤਾ ਨਹਿਰੀ ਪਾਣੀ ਲੱਗਦਾ, ਉੱਥੇ ਤਾਂ ਬਹੁਤ ਸ਼ਾਨਦਾਰ ਨਤੀਜੇ ਮਿਲਦੇ ਆ। ਤਾਂ ਜਿਹੜੀ ਪੀ ਐਚ ਦੀ ਜਿਹੜੀ ਹੈਗੀ ਆ ਟੈਸਟ ਕਰਾਉਣਾ, ਪੀ ਐਚ ਜਾਂ ਮਿੱਟੀ ਟੈਸਟ ਕਰਾਉਣੀ, ਤਾਂ ਉਹਦੇ ਬੇਸ 'ਤੇ ਤੁਸੀਂ ਜਿਹੜੀ ਹੈਗੀ ਆ ਆਪਦੀ ਜ਼ਮੀਨ ਦੀ ਸਿਹਤ 'ਚ ਸੁਧਾਰ ਕਰਨਾ। ਪੀ ਐਚ ਮਾਨ ਆ ਜਿਹੜੀ ਫਸਲ, ਜਿਹੜਾ ਜ਼ਮੀਨ ਦਾ, ਉਹ ਫਸਲੀ ਝਾੜ ਅਤੇ ਤੁਹਾਡੀ ਜ਼ਮੀਨ ਦੀ ਸਿਹਤ ਨਿਰਧਾਰਤ ਕਰਦਾ। ਅਤੇ ਜਿੱਥੇ ਪੀ ਐਚ ਤੁਹਾਡੀ ਨੋਰਮਲ ਹੈਗੀ ਆ, ਸਾਢੇ ਛੇ ਤੋਂ ਸਾਢੇ ਸੱਤ ਜਾਂ ਸੱਤ ਦੇ ਨੇੜੇ ਕਹਿ ਲਈਏ, ਉੱਥੇ ਤੁਹਾਡੀ ਜਿਹੜੀ ਤੁਹਾਨੂੰ ਵਾਧੂ ਖੁਰਾਕੀ ਤੱਤ ਪਾਉਣ ਦੀ ਲੋੜ ਨਹੀਂ ਪਊ। ਜਿੱਥੇ ਪੀ ਐਚ ਹਾਈ ਹੈ, ਉੱਥੇ ਤੁਹਾਨੂੰ ਨਾਈਟ੍ਰੋਜਨ ਦੀ ਖਪਤ, ਫਾਸਫੋਰਸ ਦੀ ਖਪਤ ਫਿਕਸ ਹੋ ਜਾਂਦੇ, ਫਾਸਫੋਰਸ ਤਾਂ ਬਹੁਤ ਫਿਕਸ ਹੋ ਜਾਂਦਾ, ਤੁਹਾਡਾ ਜਿੰਕ ਵੱਧ ਪਾਉਣਾ ਪਊਗਾ, ਲੋਹਾ ਤੱਤ ਦੀ ਘਾਟ, ਮੈਂਗਨੀਜ਼ ਦੀ ਘਾਟ। ਹੁਣ ਮੈਂ ਜਿਵੇਂ ਕਣਕ 'ਚ ਤੁਹਾਨੂੰ ਦੱਸਦਾ ਹੁੰਦਾ ਨਾ ਜਿੰਕ ਮੈਂਗਨੀਜ਼ ਵਾਲੀਆਂ ਸਪਰੇਆਂ, ਲੈ ਝੋਨੇ 'ਚ ਦੱਸਦਾ ਹੁੰਦਾ ਲੋਹਾ ਕਾ ਜਿੰਕ ਵਾਲੀਆਂ, ਉਹ ਇਸੇ ਬੇ ਇਹਨਾਂ ਬੇਸਾਂ 'ਤੇ ਜੋ ਜਿਹੜਾ ਹੈਗਾ ਰਿਸਰਚ, ਤਜਰਬਾ, ਫੀਡਬੈਕ, ਉਹਦੇ ਆਧਾਰ 'ਤੇ ਦੱਸਿਆ ਜਾਂਦਾ, ਐਵੇਂ ਨਹੀਂ ਦੱਸਿਆ ਜਾਂਦਾ। ਤਾਂ ਇਹ ਬੜਾ ਜ਼ਰੂਰੀ ਹੈ ਅਤੇ ਪੀ ਐਚ 'ਤੇ ਤੁਹਾਨੂੰ ਜ਼ਰੂਰ ਜਿਹੜਾ ਹੈਗਾ ਆਪਦੀ ਜ਼ਮੀਨ ਦੀ ਪੀ ਐਚ 'ਤੇ ਧਿਆਨ ਦੇਣਾ ਚਾਹੀਦਾ, ਕਿਉਂਕਿ ਫਸ ਜ਼ਮੀਨ ਦੀ ਸਿਹਤ ਜਿਹੜੀ ਖਰਾਬ ਹੋ ਜਾਂਦੀ ਨਾ, ਹੌਲੀ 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 ਖਰਾਬ ਹੋ ਜਾਂਦੀ, ਉਹਨੂੰ ਸੁਧਾਰ ਕਰਨਾ ਫਿਰ ਬਹੁਤ ਮੁਸ਼ਕਿਲ ਹੋ ਜਾਂਦਾ। ਇਸੇ ਕਰਕੇ ਕਹੀਦਾ ਕਿ ਤੁਹਾਡੇ ਜੇ ਚਿੱਟਾ ਸ਼ੋਰਾ ਜ਼ਮੀਨ ਦੇ ਵਿੱਚ, ਰੂੜੀ ਖਾਦ ਪਾਓ, ਹਰੀ ਖਾਦ ਕਰੋ ਅਤੇ ਫਸਲੀ ਰਹਿੰਦ ਖੂੰਹਦ ਜ਼ਮੀਨ ਦੇ ਵਿੱਚ ਹੀ ਵਾਹੋ। ਜਿੰਨੀ ਵੀ ਤੁਹਾਨੂੰ ਵੱਧ ਤੋਂ ਵੱਧ ਬਾਇਓਮਾਸ ਮਿਲਦਾ, ਚਾਹੇ ਤੁਸੀਂ ਖੇਤਾਂ 'ਚੋਂ ਘਾਹ ਫੂਸ ਵੀ ਪੱਟਦੇ ਨਾ, ਉਹਦੀ ਵੀ ਕੰਪੋਸਟ ਬਣਾ ਕੇ ਤੁਸੀਂ ਜਿਹੜੀ ਜ਼ਮੀਨ ਦੇ ਵਿੱਚ ਪਾਓ। ਗੰਡੋਇਆਂ ਦੀ ਖਾਦ ਪਾ ਲਓ, ਕੰਪੋਸਟ ਖਾਦ ਪਾ ਲਓ, ਫਾਰਮ ਯਾਰਡ ਮਨਿਓਰ ਆ, ਰੂੜੀ ਖਾਦ ਆ। ਤਾਂ ਇਹ ਰੈਗੂਲਰ ਜਿਹੜਾ ਹੈਗਾ ਫਸਲ ਵੱਲ ਤੁਹਾਡਾ ਜ਼ਮੀਨ ਵੱਲ ਧਿਆਨ ਹੋਣਾ ਚਾਹੀਦਾ, ਕਿਉਂਕਿ ਜਿਹੜਾ ਹੁਣ ਆਹ ਜਿਹੜੇ ਖੁਰਾਕੀ ਤੱਤ ਜ਼ਿਆਦਾਤਰ ਸਾਰੇ ਜਿਹੜੇ ਜਿਹੜੇ ਛੋਟੇ ਤੱਤ ਆ, ਖਾਸ ਤੌਰ 'ਤੇ iron, manganese, aluminium, copper, zinc, boron ਜੋ ਵੀ ਹੈਗਾ, ਇਹ ਪੀ ਐਸਿਡਿਕ ਪੀ ਐਚ ਨੂੰ ਪਸੰਦ ਕਰਦੇ ਆ। ਆਪਣਾ ਜਿਹੜਾ ਝੋਨਾ ਨੌ ਪੀ ਐਚ ਤੱਕ ਹੋ ਜਾਂਦਾ, ਪਰ ਚਾਰ ਤੋਂ ਛੇ ਪੀ ਐਚ ਸਭ ਤੋਂ ਵੱਧ ਹੁੰਦਾ। ਕਣਕ ਹੈ ਛੇ ਤੋਂ ਸਾਢੇ ਸੱਤ ਪੀ ਐਚ, ਇਵੇਂ ਜਵਾਰ ਹੈ ਛੇ ਤੋਂ ਸਾਢੇ ਸੱਤ, ਮੱਕੀ ਛੇ ਤੋਂ ਸਾਢੇ ਸੱਤ, ਜ ਅਤੇ ਜਿਹੜੇ ਜੌਂ ਵਗੈਰਾ ਉਹ ਵੀ ਉਹ ਪੰਜ ਤੋਂ ਸਾਢੇ ਸੱਤ ਦੇ ਵਿੱਚ, ਨਰਮਾ ਪੰਜ ਤੋਂ ਸਾਢੇ ਛੇ, ਆਲੂ ਪੰਜ ਤੋਂ ਸਾਢੇ ਪੰਜ। ਇਹ ਤਾਂ ਕਰਕੇ ਹੈਗਾ ਕਿ ਇਹਨਾਂ 'ਚ ਆਪਾਂ ਨੂੰ ਜ਼ੋਰ ਕਿਉਂ ਲਾਉਣਾ ਪੈਂਦਾ, ਕਿਉਂਕਿ ਆਪਣੀਆਂ ਜ਼ਮੀਨਾਂ ਦੀ ਪੀ ਐਚ ਹਾਈ। ਇਸੇ ਕਰਕੇ ਮੈਂ ਸਪਰੇਆਂ 'ਤੇ ਜ਼ੋਰ ਦਿੰਦਾ ਹੁੰਦਾ ਕਿ ਸਪਰੇਆਂ ਦਿਓ, ਕਿਉਂਕਿ ਥੱਲਿਓਂ ਜ਼ਮੀਨ 'ਚੋਂ ਇੱਕਦਮ ਚੱਕਣਾ ਔਖਾ ਹੋ ਜਾਂਦਾ ਅਤੇ ਉੱਪਰੋਂ ਜਦੋਂ ਆਪਾਂ ਸਪਰੇਅ ਦਿੰਦੇ ਹਾਂ ਤਾਂ ਨਾਲ ਦੀ ਨਾਲ ਜਿਹੜੇ ਸੂਖਮ ਤੱਤ ਨੇ ਛੋਟੀ ਮਾਤਰਾ 'ਚ, ਥੋੜ੍ਹੀ ਮਾਤਰਾ ਚਾਹੀਦੇ ਆ, ਤਾਂ ਇਹ ਕਰਕੇ ਹੁੰਦਾ। ਹੋਰ ਸਵਾਲ ਹੋਵੇ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।